ਮੈਨੂੰ ਸਮਝੀ ਨਾ ਵਾਂਗ ਵੇ ਤੂੰ ਸ਼ਹਿਰ ਦਾ, ਦਿੱਤੀ ਦਗਾ ਤੇ ਮੈਂ ਜੂੜ ਵਾਂਗੂ ਵੱਢ ਦੂੰ। ਤੁੰਨ LG ਦੇ ਰੌਂਦ ਬਰਾ ਮੋਰ ਚ, ਤੇਰੀ ਹਿੱਕ ਦੇ ਵਿਚਾਲੇ ਜੱਟਾ ਗੱਡ ਦੂੰ। ਕੰਬੂ ਲੱਖ ਫਾਇਦਾ ਕੀ ਆ ਤੇਰੀ
ਲੱਗਦੀ ਆ ਤੇਰੀ ਤੇ ਮੇਰੀ ਵੇ, ਤੇਰੀ ਨੌਕਰ ਦੀ।
ਨੱਚ ਨੱਚ ਸੋਹਣੀਏ ਲਿਆ ਦੀਏ ਹਨੇਰੀਆਂ, ਚੰਨ ਤੱਕ ਗੱਲਾਂ ਹੋਣ ਤੇਰੀਆਂ ਤੇ ਮੇਰੀਆਂ। ਤੂੰ ਮੁਮਤਾਜ਼ ਮੈਂ ਹਾਂ ਤੇਰਾ ਸ਼ਾਹਜਹਾਨ, ਤੂੰ ਮੁਮਤਾਜ਼ ਮੈਂ ਹਾਂ ਤੇਰਾ ਸ਼ਾਹ।
ਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਇਹ ਹੈਗੇ ਆ ਗੁਰਜਸ ਵਲੌਗਸ ਵਾਲੇ, ਇਹਨਾਂ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਤੇ ਇਹ ਹੈਗਾ ਸੀਬੀਆ ਕਪਲ, ਇਹਨਾਂ ਨੂੰ ਥੋੜੇ ਘੱਟ ਲੋਕ ਜਾਣਦੇ ਆ। ਇਹਨਾਂ ਦੋਨਾਂ ਕਪਲਸ ਦੇ ਵਿੱਚ ਨਾ ਕਾਫੀ ਸਿਮਿਲੈਰਿਟੀਜ਼ ਹੈ। ਸਿਮਿਲੈਰਿਟੀਜ਼ ਹੋਣ ਦੇ ਬਾਵਜੂਦ ਵੀ ਇਹਨਾਂ ਦੋਨਾਂ ਵਿੱਚੋਂ ਇੱਕ ਦੇ ਨਾਲ ਬੜਾ ਭੇਦਭਾਵ ਹੋ ਰਿਹਾ। ਤੇ ਤੁਹਾਨੂੰ ਪਤਾ ਹੈ ਆਪਾਂ ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰਦੇ, ਇੱਥੇ ਇਕੁਅਲੀ ਹੀ ਸਾਰਿਆਂ ਨੂੰ ਟਰੀਟ ਕੀਤਾ ਜਾਂਦਾ ਹੈ। ਸਿਮਿਲੈਰਿਟੀ ਦੀ ਗੱਲ ਕਰ ਲਈਏ ਤਾਂ ਜਿਹੜੀ ਜਸਪ੍ਰੀਤ ਹੈਗੀ ਹੈ ਗੁਰਜਸ ਵਲੋਗ ਵਾਲੀ, ਠੀਕ ਹੈ, ਇਹ ਪੜ੍ਹੀ ਲਿਖੀ ਹੈ, ਇਹਨੇ ਨਰਸਿੰਗ ਕੀਤੀ ਹੋਈ ਹੈ, ਇਹ ਆਪਣਾ ਬੁਟੀਕ ਚਲਾ ਰਹੀ ਹੈ ਤੇ ਰੀਲਸ, ਪ੍ਰਮੋਸ਼ਨ ਐਕਸੈਟਰਾ ਐਕਸੈਟਰਾ ਕਰ ਰਹੀ ਹੈਗੀ ਹੈ। ਤੇ ਜੇ ਸੀਬੀਆ ਕਪਲ ਵਾਲੀ ਮਨਪ੍ਰੀਤ ਦੀ ਗੱਲ ਕਰ ਲਈਏ ਤਾਂ ਇਹ ਵੀ ਪੜ੍ਹੀ ਲਿਖੀ ਹੈ, ਇਹਨੇ BSc BEd ਕੀਤੀ ਹੋਈ ਹੈ। ਇਸ ਦੇ ਬਾਵਜੂਦ ਵੀ ਇਹ ਵਲੋਗਸ ਪਾ ਰਹੀ ਹੈ, ਰੀਲਸ ਪਾ ਰਹੀ ਹੈ, ਪ੍ਰਮੋਸ਼ਨਸ ਕਰ ਰਹੀ ਹੈ, ਠੀਕ ਹੈ। ਤੇ ਬੜੀ ਹੀ ਇੰਟਰਸਟਿੰਗ ਗੱਲ ਹੈ, ਗੁਰਜਸ ਸਨਾ ਦੀ ਰੋਸਟਿੰਗ ਰੱਜ ਕੇ ਹੋਈ ਹੈ ਤੇ ਇਹਨਾਂ ਤੇ ਅੱਜ ਤੱਕ ਮੇਰੇ ਹਿਸਾਬ ਨਾਲ ਕਿਸੇ ਨੇ ਵੀਡੀਓ ਹੀ ਨਹੀਂ ਪਾਈ। ਤੇ ਜੇ ਕੰਟੈਂਟ ਦੀ ਦੋਨਾਂ ਦੀ ਗੱਲ ਕਰ ਲਈਏ, ਆਲਮੋਸਟ ਸਿਮਿਲਰ ਜਿਹਾ ਹੀ ਹੈ। ਫਰਕ ਇੰਨਾ, ਉਹ ਥੋੜਾ ਪੇਂਡੂ ਦਿਹਾਤੀ ਹਿਸਾਬ ਨਾਲ ਵਲੋਗ ਪਾਉਂਦੇ ਹੈਗੇ ਆ, ਇਹ ਥੋੜਾ ਮਾਡਰਨ ਸਟਾਈਲ ਦੇ ਵਿੱਚ ਵਲੋਗਸ ਵਗੈਰਾ ਪਾਉਂਦੇ ਹੈਗੇ ਆ। ਅੱਗੇ ਇਹਨਾਂ ਦੀ ਆਪਾਂ ਕੰਟੈਂਟ ਦੀ ਵੀ ਗੱਲ ਕਰਾਂਗੇ ਤੇ ਪਹਿਲਾਂ ਦੇਖੋ ਕਲਿੱਪ, ਫਿਰ ਅੱਗੇ ਗੱਲ ਕਰਦੇ ਹਾਂ।
ਨੂੰ ਕਦੇ ਵੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਅਸੀਂ ਕਦੇ ਕੋਈ ਗਲਤ ਤੁਹਾਨੂੰ ਵੀਡੀਓਜ਼ ਅਪਲੋਡ ਕੀਤੀ ਹੋਵੇ ਹਨਾ, ਤੇ ਕਦੇ ਕੋਈ ਪ੍ਰਮੋਸ਼ਨ ਕੀਤੀ ਹੋਵੇ ਹਨਾ, ਜਾਂ ਕਦੇ ਤੁਹਾਨੂੰ ਕੋਈ ਗਲਤ ਕੰਟੈਂਟ ਪਾਇਆ ਹੋਵੇ ਹਨਾ। ਆਪਾਂ ਉਦਾਂ ਦੀ ਕੋਈ ਚੀਜ਼ ਕੀਤੀ ਨਹੀਂ ਹੈਗੀ, ਠੀਕ ਆ। ਸੋਸ਼ਲ ਮੀਡੀਆ ਤੇ ਜਿੱਦਾਂ ਦਾ ਮਾੜਾ ਮੋਟਾ ਕੰਟੈਂਟ ਹੁੰਦਾ ਉਹ ਆਪਾਂ ਜ਼ਰੂਰ ਸ਼ੇਅਰ ਕਰਦੇ ਹਾਂ, ਬਟ ਕਦੇ ਵੀ ਸਾਡਾ ਇਹ ਮੋਟਿਵ ਨਹੀਂ ਰਿਹਾ ਵੀ ਹਾਂ ਯਾਰ ਵੀ ਅਸੀਂ ਉਹੀ ਫਾਲਤੂ ਦਾ ਕੰਟੈਂਟ ਪਾਈ ਜਾਈਏ ਜਿਹਦਾ ਕੋਈ ਤੁੱਕ ਨਾ ਬਣਦਾ ਹੋਵੇ ਹਨਾ। ਤੇ ਬਸ ਇਹ ਹੁੰਦਾ ਫਨੀ ਕੰਟੈਂਟ ਪਾਉਣੇ ਹੁੰਦੇ ਆ, ਪ੍ਰੈਂਕ ਜਾਂ ਮੋਟੀਵੇਸ਼ਨਲ ਕੰਟੈਂਟ ਹੁੰਦਾ ਸਾਡਾ ਹਨਾ। ਜ਼ਰੂਰ ਦੱਸਿਓ।
ਹੁਣ ਇੱਥੇ ਕੀ ਕਹਿ ਰਹੀ ਹੈਗੀ ਹੈ, ਅਸੀਂ ਸੋਸ਼ਲ ਮੀਡੀਆ ਤੇ ਕੋਈ ਫਾਲਤੂ ਦਾ ਕੰਟੈਂਟ ਨਹੀਂ ਪਾਉਂਦੇ, ਬੇਤੁਕਾ ਕੰਟੈਂਟ ਨਹੀਂ ਪਾਉਂਦੇ, ਸਿਰਫ ਮੋਟੀਵੇਸ਼ਨਲ ਜਾਂ ਪ੍ਰੈਂਕ ਵੀਡੀਓ ਹੀ ਪਾਉਂਦੇ ਆ। ਤੁਹਾਡਾ ਪ੍ਰੈਂਕ ਵੀ ਨਾ ਪੇਨ ਦਿੰਦਾ ਹੈ, ਠੀਕ ਹੈ। ਪ੍ਰੈਂਕ ਉਹ ਹੁੰਦਾ ਜਿਹੜਾ ਨਾ ਸਾਹਮਣੇ ਵਾਲੇ ਨੂੰ ਪਤਾ ਹੋਵੇ ਤੇ ਨਾ ਆਡੀਅੰਸ ਨੂੰ ਪਤਾ ਹੋਵੇ। ਤੁਸੀਂ ਥੰਬਨੇਲ ਦੇ ਵਿੱਚ ਹੀ ਲਿਖ ਦਿੰਦੇ ਹੋ ਵੀ ਹਾਂ ਅੱਜ ਹਸਬੰਡ ਨਾਲ ਕੀਤਾ ਪ੍ਰੈਂਕ, ਅੱਜ ਫਲਾਣੇ ਨਾਲ ਕੀਤਾ ਪ੍ਰੈਂਕ। ਪ੍ਰੈਂਕ ਦੀ ਤਾਂ ਸਾਰੀ ਐਕਸਾਈਟਮੈਂਟ ਹੀ ਤੁਸੀਂ ਖਤਮ ਕਰ ਦਿੰਦੇ ਹੋ। ਉਸ ਪ੍ਰੈਂਕ ਦਾ ਕੀ ਮਤਲਬ ਨਿਕਲਿਆ ਜਿਹੜਾ ਪਤਾ ਹੀ ਲੱਗ ਗਿਆ ਆਡੀਅੰਸ ਨੂੰ ਵੀ ਇਹ ਪ੍ਰੈਂਕ ਹੋ ਰਿਹਾ। ਪ੍ਰੈਂਕ ਉਹ ਹੁੰਦਾ, ਮੰਨ ਲਓ ਤੁਹਾਡਾ ਵੀਡੀਓ 20 ਮਿੰਟ ਦਾ ਹੈ ਤੇ 18 ਮਿੰਟ ਆਡੀਅੰਸ ਦੇ ਵਿੱਚ ਸਸਪੈਂਸ ਬਣਿਆ ਰਹੇ, ਇਹ ਚੱਲ ਕੀ ਰਿਹਾ। ਤੁਸੀਂ ਦੱਸ ਕੇ ਪ੍ਰੈਂਕ ਕਰਦੇ ਹੋ, ਕਿਹੜਾ ਪ੍ਰੈਂਕ ਹੈ? ਨਾਲੇ ਇਸ ਪ੍ਰੈਂਕ ਦਾ ਮੈਨੂੰ ਦੱਸੀ ਤੁੱਕ ਕੀ ਨਿਕਲਦਾ ਹੈਗਾ? ਤੂੰ ਕਹਿੰਦੀ ਮੈਂ ਫਾਲਤੂ ਬੇਲੋੜਾ ਕੰਟੈਂਟ ਨਹੀਂ ਅਪਲੋਡ ਕਰਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਮਿਸਟਰ ਐਂਡ ਮਿਸਿਸ ਸਿਵੀਆ ਕਪਲ ਤੇ ਕੱਲ ਵਾਲੇ ਵਲੌਗ ਨੂੰ ਗਾਇਸ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਠੀਕ ਹੈ। ਪ੍ਰੈਂਕ ਕੀਤਾ ਸੀ ਕੱਲ ਰਿੱਕੀ ਨਾਲ। ਅਸੀਂ ਰਿੱਕੀ ਨਾਲ ਅਚਨਚੇਤੀ ਪ੍ਰੈਂਕ ਹੋ ਜਾਂਦਾ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੇਰੇ ਨਾਲ ਪ੍ਰੈਂਕ ਹੋ ਗਿਆ। ਬੜਾ ਮਜ਼ਾ ਆਉਂਦਾ ਰਿੱਕੀ ਨਾਲ ਪ੍ਰੈਂਕ ਕਰਨ ਦੇ ਵਿੱਚ, ਸਭ ਤੋਂ ਵੱਧ ਘੈਂਟ ਨਜ਼ਾਰਾ ਆਉਂਦਾ ਮੈਨੂੰ।
ਆ ਹੈ ਜੀ ਇਹਨਾਂ ਦਾ ਬੁਟੀਕ। ਇਹ ਬੁਟੀਕ ਨਹੀਂ ਹੈ, ਬੁਟੀਕ ਕਮ ਸਟੂਡੀਓ ਹੈ। ਇੱਥੇ ਡੇਲੀ ਦੇ ਇੰਨੇ ਸੂਟ ਨਹੀਂ ਸੀਤੇ ਜਾਂਦੇ ਜਿੰਨੀਆਂ ਇੱਥੇ ਡੇਲੀ ਰੀਲਸ, ਸ਼ਾਰਟ ਵੀਡੀਓ ਜਾਂ ਵਲੋਗ ਬਣ ਜਾਂਦੇ ਹੈਗੇ ਆ, ਠੀਕ ਹੈ। ਹੁਣ ਇਹ ਕੀ ਕਹਿ ਰਹੀ ਹੈ ਵੀ ਕੱਲ ਰਿੱਕੀ ਤੇ ਪ੍ਰੈਂਕ ਕੀਤਾ ਸੀ। ਕੱਲ ਵੀ ਇਹਨਾਂ ਨੇ ਇੱਕ ਪ੍ਰੈਂਕ ਕੀਤਾ ਸੀ ਵੀ ਮਨਪ੍ਰੀਤ ਦੇ ਪੈਣਗੇ ਥੱਪੜ, ਤੇ ਅੱਜ ਵੀ ਅਗਲੇ ਦਿਨ ਪ੍ਰੈਂਕ ਕਰ ਰਹੀ ਹੈ। ਤੇ ਉਹਦੇ ਹੁਣ ਤੂੰ ਕਹਿਣਾ ਕੀ ਚਾਹ ਰਹੀ ਹੈ ਵੀ ਤੇਰੇ ਘਰ ਵਾਲੇ ਦੇ ਵਿੱਚ ਸਮਝ ਘੱਟ ਹੈ ਵੀ ਤੂੰ ਹਰ ਵਾਰ ਇਹਦੇ ਨਾਲ ਪ੍ਰੈਂਕ ਕਰ ਜਾਂਦੀ ਹੈ ਤੇ ਇਹਨੂੰ ਪਤਾ ਹੀ ਨਹੀਂ ਲੱਗਦਾ? ਮਤਲਬ ਤਾਂ ਫਿਰ ਇਹੀ ਗੱਲ ਦਾ ਨਿਕਲਿਆ ਨਾ ਵੀ ਤੂੰ ਜ਼ਿਆਦਾ ਸਿਆਣੀ ਹੈ ਤੇ ਉਹ ਵਿਚਾਰਾ ਭੋਲਾ ਹੈ, ਹੈਨਾ?
ਦੂਸਰਾ ਸੀਗਾ। ਹਾਂਜੀ ਬਾਈ, ਕੱਲ ਵਾਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, thank you so much guys. ਬਿਲਕੁਲ ਹੀ ਯਾਰ ਬੰਦਾ ਸਪੋਰਟ ਨਹੀਂ ਕਰਦਾ ਯਾਰ ਮੈਨੂੰ, ਮੇਰਾ ਰੋਣਾ ਨਿਕਲਣ ਵਾਲਾ ਹੋ ਜਾਂਦਾ।
ਤੂੰ ਜਿਹੜਾ ਉਹਨਾਂ ਨੂੰ ਫੋਨ ਕਰ ਲਾ, ਤੂੰ ਫੋਨ ਕਰ ਲਾ, ਸੂਟਾਂ ਸ਼ੂਟ ਕਰ ਲਾ ਵੇ
ਮਾੜੀ ਮੋਟੀ ਤਾਂ ਯਾਰ ਬੰਦਾ ਸਪੋਰਟ ਕਰੇ ਯਾਰ।
ਜਾਣ ਕੇ
ਹੁਣ ਸ਼ੁਰੂ ਹੋਣੇ ਆ ਜੀ ਇਹਨਾਂ ਦੇ ਅਸਲੀ ਡਰਾਮੇ। ਪਤਾ ਇਹਦੇ ਘਰ ਵਾਲੇ ਨੂੰ ਵੀ ਸਾਰਾ ਕੁਝ ਹੈ, ਬਟ ਉਹ ਵੀ ਪੂਰਾ ਨੌਟੰਕੀਬਾਜ਼ ਹੈਗਾ। ਹੁਣ ਤੁਸੀਂ ਦੇਖਿਆ, ਆਰਾਮ ਨਾਲ audience ਦਾ thanks ਕਰਕੇ ਆਪਣੀ ਚੇਅਰ ਤੇ ਬਹਿ ਗਈ ਹੈ ਤੇ ਕੋਈ ਗੱਲ ਨਹੀਂ ਹੋਈ, ਤੇ ਹੰਝੂ ਕੇਰਨ ਲੱਗ ਗਈ ਹੈ। ਅੱਗੇ ਦੇਖਦੇ ਹਾਂ।
ਅੱਛਾ, ਇਹ ਹੰਝੂ ਨਕਲੀ ਨੇ ਮੇਰੇ?
ਹਾਂ, ਪਤਾ ਲੱਗ ਗਿਆ।
ਅੱਛਾ, ਮੈਂ ਰੋਣ ਦੀ ਐਕਟਿੰਗ ਕਰ ਰਹੀ ਹਾਂ।
ਪਤਾ ਨਹੀਂ,
ਹੰਝੂ ਨੀ ਕਦੇ ਵੀ ਗੱਲ ਕੈਮਰਾ।
ਪਤਾ ਨਹੀਂ ਬੈਸਟ ਹੋਣਾ, ਮੈਂ ਅਵਾਰਡ ਮਿਲਿਆ ਹੋਇਆ।
ਪਤਾ ਮੈਂ ਕਿੰਨੀ ਦੁਖੀ ਹੋਈ ਪਈ ਆ।
ਉਹ ਸਾਈਡ ਤੇ ਜਿਹੜੀਆਂ ਇਹਦੀਆਂ ਅਸਿਸਟੈਂਟ ਹੈਗੀਆਂ ਕੁੜੀਆਂ, ਉਹ ਵੀ ਆਸੇ-ਪਾਸੇ ਬੈਠੀਆਂ ਹੱਸੀ ਜਾ ਰਹੀਆਂ ਹੈਗੀਆਂ, ਤੇ ਉਹ ਚੁੱਪ ਕਰਾਨੀ ਗਿਆ ਤੇ ਕਹਿ ਰਹੀ ਹੈ, ਤੁਹਾਨੂੰ ਕੀ ਲੱਗਦਾ ਮੇਰੇ ਹੰਝੂ ਇਹ ਨਕਲੀ ਹੈ, ਮੈਂ ਡਰਾਮਾ ਕਰਦੀ ਹਾਂ? ਉਹ ਵੀ ਕਹਿੰਦਾ, ਹਾਂ, ਮੈਨੂੰ ਲੱਗਦਾ ਹੈਗਾ ਡਰਾਮਾ ਕਰਦੀ ਵੀ ਹੈ, ਮੇਰੀ ਕੋਈ ਸਪੋਰਟ ਨਹੀਂ ਕਰਦਾ, ਇਹ ਉਹ, ਮੈਂ ਇਕੱਲੀ ਹਾਂ। ਸੁਣ ਹੀ ਲਿਆ ਤੁਸੀਂ ਸਾਰਾ ਕੁਝ। ਅੱਗੇ ਦੇਖਦੇ ਹਾਂ।
ਉਹ ਤੁਸੀਂ ਰੋਣਾ ਵੀਰੇ, ਲੈ ਤੈਨੂੰ ਕੀ ਪਤਾ।
ਆਹ ਤੂੰ ਬੁਲਾ ਲਾ, ਜਾਂ ਤਾਂ ਬਹੁਤ ਉਹਨਾਂ ਨੂੰ ਚੁੱਪ ਕਰਾ ਦੂੰਗੀ।
ਕੁਛ ਵੀ ਕਹਦੇ ਯਾਰ, ਜਮੀ ਆਖੇ ਨਹੀਂ ਲੱਗਦੇ ਹੈਗੇ।
ਕਿਸੇ ਬੇਵਕੂਫ ਬੰਦੇ ਨੂੰ ਵੀ ਨਾ ਪਤਾ ਲੱਗ ਜਾਊਗਾ ਵੀ ਇਹ ਰੋਣ ਦਾ ਡਰਾਮਾ ਕਰ ਰਹੀ ਹੈ। ਹੁਣ ਉਹ ਕੁੜੀ ਨੇ ਵੀ ਹੱਸ ਕੇ ਕਹਿਣਾ, ਦੀਦੀ ਰੋਵੋ ਨਾ, ਚਲ ਕੁੜੀਆਂ ਨੂੰ ਤਾਂ ਪਤਾ ਹੀ ਹੈ ਵੀ ਪ੍ਰੈਂਕ ਕਰ ਰਹੀ ਹੈ, ਡੇਲੀ ਉਹਨਾਂ ਦੇ ਨਾਲ ਹੀ ਇਦਾਂ ਦੀਆਂ ਪ੍ਰੈਂਕ ਪ੍ਰੂੰਕ ਵੀਡੀਓ ਬਣਾਉਂਦੀ ਹੈ ਰਹਿੰਦੀ ਹੈਗੀ ਹੈ। ਹੁਣ ਉਹ ਗੁੱਸੇ ਨਾਲ ਉੱਠ ਕੇ ਬਾਹਰ ਚਲਾ ਗਿਆ। ਇਹਦੇ ਘਰ ਵਾਲੇ ਦਾ ਨਾ ਇਹੀ ਕੰਮ ਹੈ, ਜਾਂ ਤਾਂ ਬੁਟੀਕ ਦੇ ਅੰਦਰ ਬੈਠਾ ਰਹੂਗਾ ਜਾਂ ਫਿਰ ਬਾਹਰ ਗੱਡੀ ਦੇ ਵਿੱਚ ਏਸੀ ਚਲਾ ਕੇ ਬੈਠਾ ਰਹੂਗਾ। ਇਹਦਾ ਇਹੀ ਕੰਮ ਹੈ। ਹਜੇ ਤੱਕ ਮੈਂ ਜਿੰਨੇ ਕੁ ਵੀ ਇਹਨਾਂ ਦੇ ਵਲੌਗ ਦੇਖੇ ਆ, ਮੈਨੂੰ ਇਹਦਾ ਕੋਈ ਕੰਮ ਕੁਮ ਤਾਂ ਸਮਝ ਨਹੀਂ ਆਇਆ ਵੀ ਇਹਦਾ ਬੰਦਾ ਵੀ ਕੋਈ ਕੰਮ ਕਰਦਾ। ਮੈਨੂੰ ਲੱਗਦਾ ਮੇਨ ਸੋਰਸ ਇਹਨਾਂ ਦਾ ਵਲੌਗਿੰਗ ਔਰ ਆ ਜਿਹੜਾ ਮਾੜਾ ਮੋਟਾ ਬੁਟੀਕ ਚਲਾਉਂਦੇ ਉਹੀ ਹੈਗਾ। ਠੀਕ ਹੈ ਜੀ, ਅੱਗੇ ਦੇਖਦੇ ਹਾਂ।
ਗਾਇਸ, ਮੈਂ ਰੋਣ ਵਾਲਾ ਪ੍ਰੈਂਕ ਕਰ ਰਹੀ ਹਾਂ ਰਿੱਕੀ ਨਾਲ। ਮੈਂ ਰੋਈ ਤੇ ਰਿੱਕੀ ਬਾਹਰ ਚਲੇ ਗਏ, ਮੈਨੂੰ ਚੁੱਪ ਵੀ ਨਹੀਂ ਕਰਾਇਆ। ਦੇਖ ਲਓ, ਦੇਖੋ ਕਿ ਉਹਨਾਂ ਨੂੰ ਪਤਾ ਲੱਗ ਗਿਆ?
ਪਤਾ ਲੱਗ ਗਿਆ, ਕਹਿੰਦੇ ਵਾੜ ਵੀ ਆ ਜਾਣਾ।
ਨਹੀਂ ਪਤਾ ਲੱਗ ਗਿਆ ਰਿੱਕੀ ਨੂੰ ਮੈਂ ਰੋ ਰਹੀ ਹਾਂ? ਹੈਂ ਗੁੱਸੇ 'ਚ ਗਾਇਸ, ਤੁਸੀਂ ਦੇਖਿਆ ਵੀ ਗੁੱਸੇ 'ਚ ਉੱਠ ਕੇ ਚਲੇ ਗਏ ਨੇ ਉਹ ਬਾਹਰ। ਕਿੱਥੇ ਗਏ ਨੇ? ਜਾਓ ਵੀਰਪਾਲ, ਦੇਖ ਕੇ ਆ।
ਇਹਨਾਂ ਸਾਰੇ ਵਲੋਗਰਾਂ ਦਾ ਸਰਿਆ ਪਿਆ ਹੈ। ਹੁਣ audience ਨੂੰ ਕੀ ਕਹਿ ਰਹੀ ਹੈ? ਗਾਇਜ਼, ਮੈਂ ਰਿੱਕੀ ਦੇ ਨਾਲ ਨਾ ਰੋਣ ਵਾਲਾ ਪ੍ਰੈਂਕ ਕਰ ਰਹੀ ਹਾਂ। ਆ ਬਾਹਰ ਮੋਟਾ ਮੋਟਾ ਲਿਖ ਕੇ ਲਾਇਆ ਹੈਗਾ ਕ੍ਰਾਈਂਗ ਪ੍ਰੈਂਕ ਔਨ ਹਸਬੈਂਡ, ਤੇ ਲੋਕਾਂ ਨੂੰ ਸਮਝ ਆਉਂਦਾ ਹੈ। ਫਿਰ ਤੇਰੇ ਵਿੱਚ ਤੇ ਮੀਨੂ ਸਿਰਾਂ ਦੇ ਵਿੱਚ ਫਰਕ ਕੀ ਰਹਿ ਗਿਆ? ਉਹ ਵੀ ਉਸ ਦਿਨ ਉਹਨੇ ਵਲੋਗ ਪਾਇਆ ਸੀ, ਅਸੀਂ ਚੱਲੇ ਅਰਮਾਨ ਮਲਿਕ ਕੋਲ, ਪੂਰੀ ਬਾਰ ਫੋਟੋ ਲਾਈ ਸੀ ਤੇ ਵਲੋਗ ਦੇ ਵਿੱਚ ਕੀ ਬੋਲੇ ਸੀ? ਗਾਇਜ਼, ਤੁਹਾਡੇ ਵਾਸਤੇ ਸਰਪ੍ਰਾਈਜ਼ ਹੈ, ਅੱਜ ਅਸੀਂ ਵੱਡੇ ਸੈਲੀਬ੍ਰਿਟੀ ਨੂੰ ਮਿਲਣ ਚੱਲੇ ਹਾਂ। ਠੀਕ ਹੈ, ਤੇ ਤੇਰੇ ਪੜ੍ਹੇ ਲਿਖੇ ਹੋਣ ਦਾ ਫਾਇਦਾ ਕੀ ਹੈਗਾ? ਤੁਹਾਨੂੰ ਆਦਤ ਪੈ ਗਈ ਹੈ ਈਜ਼ੀ ਮਨੀ ਦੀ, ਹੋਰ ਕੁਝ ਵੀ ਨਹੀਂ ਹੈਗਾ। ਅੱਗੇ ਦੇਖਦੇ ਹਾਂ।
ਐਂ ਕਰਦੀ ਮੈਂ ਗੱਡੀ 'ਚ ਫੇਰ ਭੱਗ ਜਾਂਦੀ, ਜਾ ਕੇ ਰੋਣ ਲੱਗ ਜਾਂਦੀ। ਰਿੱਕੀ ਗੱਡੀ 'ਚ ਗਏ ਨੇ, ਚੈੱਕ ਕਰ। ਤੁਸੀਂ ਮੈਨੂੰ ਚੁੱਪ ਨਹੀਂ ਕਰਾ ਕੇ ਆਏ।
ਕੌਣ?
ਮੇਰਾ ਰੋਣਾ ਇੰਨਾ ਵੀ ਨਕਲੀ ਨਹੀਂ ਹੈਗਾ। ਮੈਂ ਪਤਾ ਉੱਥੇ ਰੋਈ ਜਾਂਦੀ ਸੀ ਕਿ ਮੇਰਾ ਹੁਣ ਵੀ ਰੋਣਾ ਨਿਕਲੀ ਜਾਂਦਾ ਗਾ। ਯਾਰ ਮੈਂ ਕੀ ਕਰਾਂ, ਸਾਰਾ ਦਿਨ ਕੰਮ ਕੰਮ, ਘਰੇ ਵੀ ਕੰਮ, ਇੱਥੇ ਵੀ ਕੰਮ।
ਜੇ ਜਵਾਕ ਨੂੰ ਸਾਂਭਣਾ, ਉਹ ਵੀ ਤੈਨੂੰ ਸਾਂਭਣਾ ਪਊਗਾ। ਦੱਸ ਮੈਂ ਕਿੱਥੋਂ ਸਾਂਭ ਲਊ ਉਹਨੂੰ? ਮੇਰੇ ਕੋਲ ਨਾ ਉਹ ਇੰਨਾ ਟਿਕਦਾਗਾ। ਫਿਰ ਆਹ ਬੁਟੀਕ ਦਾ ਕੰਮ ਆ ਹੁਣ, ਮੇਰੀ ਗੱਲ ਸੁਣ, ਆਹ ਬੁਟੀਕ
ਤੁਸੀਂ ਮੇਰੀ ਬੇਇੱਜ਼ਤੀ ਕਰਦੇ ਕੁੜੀਆਂ ਮੂਹਰੇ ਯਾਰ, ਮੈਨੂੰ ਚੁੱਪ ਤਾਂ ਕਰਾ ਲੈਂਦੇ, ਉੱਠ ਕੇ ਆ ਗਿਆ।
ਆਹ ਦੇਖ ਲਓ ਇਹਨਾਂ ਦੇ ਹਾਲ। ਉਹ ਉੱਠ ਕੇ ਬਾਹਰ ਗੱਡੀ 'ਚ ਆ ਗਿਆ ਤੇ ਮਗਰ ਰੋਣਾ ਆਪਣਾ ਦਿਖਾਉਣ ਲਈ ਗੱਡੀ ਦੇ ਵਿੱਚ ਜਾ ਕੇ ਹੁਣ ਰੋਂਦੀ ਪਈ ਹੈ। ਤੁਸੀਂ ਮੈਨੂੰ ਕੁੜੀਆਂ ਸਾਹਮਣੇ ਚੁੱਪ ਨਹੀਂ ਕਰਾਇਆ, ਮੇਰੀ ਬੇਇੱਜ਼ਤੀ ਕਰਤੀ। ਬੇਇੱਜ਼ਤੀ ਤਾਂ ਦੇਖ ਤੇਰੀ ਹੋਈ ਹੈ, ਜਿਹੜਾ ਉਹਨੇ ਤੈਨੂੰ ਕੁੜੀਆਂ ਸਾਹਮਣੇ ਪੁੱਛਿਆ ਨਹੀਂ, ਮਨਪ੍ਰੀਤ ਬੇਬੀ ਕੀ ਹੋਇਆ, ਤੂੰ ਕਿਉਂ ਰੋ ਰਹੀ ਹੈ, ਤੈਨੂੰ ਕੋਈ ਤਕਲੀਫ ਹੈ? ਤੂੰ ਇਹ ਚਾਹੁੰਦੀ ਸੀ। ਉਹ ਉੱਠ ਕੇ ਬਾਹਰ ਆ ਗਿਆ ਕਿ ਸਕ੍ਰਿਪਟ ਏਦਾਂ ਲਿਖੀ ਸੀ? ਦੱਸ ਮੈਨੂੰ, ਸਕ੍ਰਿਪਟ ਹੀ ਏਦਾਂ ਲਿਖੀ ਹੋਣੀ ਹੈ। ਚਲੋ ਕੋਈ ਗੱਲ ਨਹੀਂ। ਤੇ ਹੁਣ ਕੀ ਕਹਿ ਰਹੀ ਹੈ? ਇੱਥੇ ਵੀ ਕੰਮ, ਉੱਥੇ ਵੀ ਕੰਮ। ਕੰਮ ਤਾਂ ਫਿਰ ਕਰਨਾ ਹੀ ਪੈਣਾ ਹੈ ਨਾ। ਜੇ ਉਹ ਕੰਮ ਨਹੀਂ ਕਰਦਾ ਹੈਗਾ, ਮੇਰੇ ਹਿਸਾਬ ਨਾਲ ਹਜੇ ਤੱਕ ਜਿੱਥੇ ਤੱਕ ਮੈਂ ਦੇਖਿਆ ਮੈਨੂੰ ਨਹੀਂ ਉਹਦਾ ਕੋਈ ਕੰਮ ਨਜ਼ਰ ਆਇਆ, ਫਿਰ ਡਬਲ ਕੰਮ ਤਾਂ ਤੈਨੂੰ ਕਰਨਾ ਹੀ ਪੈਣਾ।
ਉਹ ਜਣਾ ਗੱਡੀ 'ਚ ਬੈਠੇ ਦੇਖੀ ਜਾਂਦੇ ਹੋ।
ਮਨਪ੍ਰੀਤ ਮੈਂ ਉਹ ਯਾਰ ਭੈੜਾ ਲੱਗਦਾ ਹੁੰਦਾ ਆਪਣੇ ਉਹ ਨੇ, ਉਹ EMPLOYE ਨੇ, ਉਹਨਾਂ ਸਾਹਮਣੇ ਭੈੜਾ ਲੱਗਦਾ ਵੀ ਇਹ ਕੀ ਕਰੀ ਜਾਂਦੇ ਆ, ਰੋਈ ਜਾਂਦੇ ਨੇ। ਇੰਨਾ ਕੁ ਸੈਂਸ ਤੈਨੂੰ ਵੀ ਹੋਣੀ ਚਾਹੀਦੀ, ਤੂੰ ਪੜ੍ਹੀ ਹੋਈ ਆ।
ਫਿਰ ਯਾਰ ਚੁੱਪ ਕਰਾ ਲੈਂਦੇ ਮੈਨੂੰ, ਕਿੱਡੀ ਕੁ ਗੱਲ ਸੀਗੀ।
ਗੱਲ ਚੁੱਪ ਹੀ ਆ, ਮੈਂ ਉੱਥੇ ਚੁੱਪ ਕਰਾਉਣਾ, ਤੂੰ ਮਾਈਂਡ ਦਾ ਕਿੱਡਾ ਬੋਕ ਟੱਟਣਾ ਸੀ। ਚੱਲ ਹੁਣ ਚੁੱਪ ਕਰ ਜਾ, ਹੁਣ ਕਰਾਈਏ ਨਾ ਕੰਮ, ਕੋਈ ਨਾ, ਸੌਰੀ ਬਸ।
ਇੱਕ ਉਹ ਦੀ ਮਠਾਰੂ ਤੇ ਇੱਕ ਆ ਉਹ ਵੀ ਆਪਣੇ ਜਿਹੜਾ ਸਲੂਨ ਤੇ ਉਹਨੇ ਸਟਾਫ ਰੱਖਿਆ ਹੋਇਆ ਉਹਦੇ ਮੂਹਰੇ ਡਰਾਮੇ ਕਰਦੇ ਰਹਿਣਗੇ ਤੇ ਇਹ ਵੀ ਡੇਲੀ ਸਟਾਫ ਮੂਹਰੇ ਡਰਾਮੇ ਕਰਦੇ ਰਹਿਣਗੇ। ਸਟਾਫ ਨੂੰ ਇੱਕ ਡਿਸਪਲਿਨ ਦੇ ਵਿੱਚ, ਇੱਕ ਹੱਦ ਦੇ ਵਿੱਚ ਰੱਖਣਾ ਹੁੰਦਾ। ਇਹ ਇੱਦਾਂ ਦੇ ਰੋਜ਼ ਡਰਾਮੇ ਕਰਦੇ ਆ, ਸਟਾਫ ਦੀ ਨਜ਼ਰ ਵਿੱਚ ਇਹਨਾਂ ਦੀ ਇਮੇਜ ਕੀ ਸੈੱਟ ਹੋ ਰਹੀ ਹੈ? ਡਰਾਮੇਬਾਜ਼ਾਂ ਦੀ, ਨੌਟੰਕੀਆਂ ਦੀ। ਠੀਕ ਹੈ, ਉਹ ਬੇਇੱਜ਼ਤੀ ਤਾਂ ਫਿਰ ਇਹ ਮਨਪ੍ਰੀਤ ਦੀ ਕਰੀ ਜਾ ਰਿਹਾ। ਠੀਕ ਹੈ, ਕਹਿੰਦਾ ਜੇ ਮੈਂ ਅੰਦਰ ਚੁੱਪ ਕਰਾਉਣ ਲੱਗ ਜਾਂਦਾ, ਤੇਰਾ ਕੀ ਪਤਾ ਤੂੰ ਕਿੰਨਾ ਕੁ ਬੋਕ ਟੱਡਣਾ ਸੀ। ਇਹਨੂੰ ਵੀ ਪਤਾ ਇਹ ਵਲੋਗ ਸੋਸ਼ਲ ਮੀਡੀਆ ਤੇ ਪੋਸਟ ਹੋਣਾ ਹੈਗਾ, ਵੀ ਮੈਂ ਆਪਣੀ ਘਰਵਾਲੀ ਨਾਲ ਚੱਜ ਨਾਲ ਗੱਲ ਤਾਂ ਕਰ ਲਵਾਂ। ਆ ਇਹ ਇੱਜ਼ਤ ਕਰਦੇ ਆ, ਹਜੇ ਅਸੀਂ ਕੋਈ ਗਲਤ ਕੰਟੈਂਟ ਅਪਲੋਡ ਨਹੀਂ ਕਰਦੇ। ਠੀਕ ਹੈ, ਇਹ ਚੰਗਾ ਤਰੀਕਾ ਆਪਣੀ ਘਰਵਾਲੀ ਨਾਲ ਗੱਲ ਕਰਨ ਦਾ। ਤਾਂ ਗੱਡੀ ਦੇ ਵਿੱਚ ਬਹਿ ਕੇ ਸੜਕ ਉੱਤੇ ਕਿੱਦਾਂ ਰਿੰਗੀ ਜਾਂਦੀ ਹੈਗੀ ਹੈ।
ਕੀ ਇਹਨਾਂ ਓਏ ਓਏ ਓਏ, ਅੰਮੀ ਕਾਹਨੂੰ ਯਾਰ, ਓਏ ਓਏ ਪਾਗਲ ਜਵਾਕਾਂ ਨੂੰ ਰੋਈ ਜਾਨੀ ਆ।
ਕੋਈ ਗੱਲ ਜੀ ਊਂ ਕੋਈ ਗੱਲ ਆ ਯਾਰ, ਊਂ ਦੱਸ ਦੇ, ਭਰੀ ਪੀਤੀ ਕਿਸੇ ਹੋਰ ਗੱਲ ਤੇ ਮੇਰੇ ਤੇ ਲਾਈ ਜਾਂਦੀ ਆ।
ਨਾ ਕਿਤੇ ਘੁੰਮਣ ਲਈ ਜਾਂਦੇ ਹੋ ਮੈਨੂੰ।
ਤੂੰ ਮੈਂ ਤੇਰਾ ਜਵਾਕ 2 ਘੰਟੇ ਤੋਂ ਵੱਧ ਗੱਡੀ 'ਚ ਨਹੀਂ ਬਹਿੰਦਾ, ਪਿੱਟ ਸਿਆਪਾ ਪਾਉਣ ਦਾ ਜੁਝਾਰ ਆਪਣਾ।
ਵੈਸੇ ਵੀਰ ਜੀ ਵੀ ਚੁੱਪ ਕਰਾਉਣ ਦੀ ਐਕਟਿੰਗ ਨਾ ਸਹੀ ਕਰ ਰਹੇ ਹੈ। ਚੁੱਪ ਕਰ ਜਾ ਹੁਣ, ਕਾਹਨੂੰ ਜਵਾਕਾਂ ਦੀ ਤਰ੍ਹਾਂ ਰੋਣ ਲੱਗੀ ਹੋਈ ਹੈ। ਆ ਦੇਖ ਲਓ ਇਹਨਾਂ ਦੇ ਡਰਾਮੇ, 28 28 30 30 ਸਾਲ ਦੇ ਤਾਂ ਹੋਣਗੇ ਨਾ ਦੋਨੋਂ ਜਣੇ, ਠੀਕ ਹੈ? ਤੇ ਹਰਕਤਾਂ ਇਹ ਕੀ ਕਰ ਰਹੇ ਹੈ? ਮੈਨੂੰ ਘੁੰਮਣ ਨਹੀਂ ਲੈ ਜਾਂਦੇ। ਬੱਚਿਆਂ ਤੋਂ ਵੀ ਬੱਤਰ ਤੂੰ ਹਰਕਤਾਂ ਕਰਦੀ ਪਈ ਹੈ। ਮਨਪ੍ਰੀਤ, ਤੈਨੂੰ ਵੀ ਪਤਾ ਹੈ ਵੀ ਤੇਰਾ ਬੱਚਾ ਛੋਟਾ ਹੈ, ਕਿਤੇ ਲੰਬੇ ਸਫ਼ਰ ਤੇ ਤੁਸੀਂ ਉਹਨੂੰ ਨਹੀਂ ਨਾਲ ਲੈ ਕੇ ਜਾਂਦੇ, ਬੱਚੇ ਤੰਗ ਹੋ ਜਾਂਦੇ ਗੱਡੀ ਦੇ ਵਿੱਚ ਬਹਿ ਬਹਿ ਕੇ। ਫਿਰ ਕਹੀ ਜਾਂਦੀ ਹੈ ਮੈਨੂੰ ਘੁੰਮਣ ਨਹੀਂ ਲੈ ਜਾਂਦੇ ਉਹ ਵੀ।
ਜੇ 2 ਘੰਟੇ ਬਾਅਦ ਤੈਨੂੰ ਹੀ ਔਖਾ ਕਰੂ, ਫਿਰ ਕਹੂਗਾ ਮੈਨੂੰ ਬਾਹਰ ਕੱਢੋ, ਫਿਰ ਕਹਿੰਦੇ ਨਹੀਂ ਮੇਰਾ ਓਏ ਮੈਂ ਤਾਂ ਉੱਠ ਕੇ ਆਇਆ।
ਜੋ
ਮੈਂ ਵੀ ਕਈ ਵਾਰੀ ਕੁਝ ਬੋਲਿਆ ਜਾਂਦਾ, ਤੂੰ ਕੁਝ ਬੋਲ ਪੈਂਦੀ ਰੋਂਦੀ ਰੋਂਦੀ ਫੇਰ।
ਜੇ ਤੁਸੀਂ ਰੋਂਦੇ ਹੁੰਦੇ ਮੇਰੀ ਜਗ੍ਹਾ ਤੇ, ਮੈਂ ਉਹਦੀ ਉੱਠ ਕੇ ਚੁੱਪ ਕਰਾਉਣਾ ਸੀਗਾ।
ਮੈਂ ਕਿਸੇ ਸਾਹਮਣੇ ਨਹੀਂ ਰੋਂਦਾ, ਲੋਕ ਵੀਕ ਸਮਝਣ ਲੱਗ ਜਾਂਦੇ ਜਦੋਂ ਕਿਸੇ ਦੇ ਸਾਹਮਣੇ ਰੋਂਦੇ ਆ। ਇੰਨੀ ਗੱਲ ਤਾਂ ਤੂੰ ਵੀ ਸਿੱਖ ਲਾ।
ਜਦੋਂ ਬੰਦੇ ਦਾ ਰੋਣਾ ਹੀ ਨਿਕਲਿਆ ਹੋਵੇ ਕਿਸੇ ਦੇ ਸਾਹਮਣੇ ਫੇਰ।
ਬਾਹਰ ਗੱਡੀ ਖੜੀ ਸੀ, ਤੂੰ ਉੱਠ ਕੇ ਬਾਹਰ ਨੂੰ ਆ ਜਾਂਦੀ ਵੀ ਰਿੱਕੀ ਤੇਰੇ ਨਾਲ ਗੱਲ ਕਰਨੀ ਆ, ਉਰੇ ਆ ਕੇ ਰੋ ਲੈਂਦੀ ਜੇ ਕੋਈ ਗੱਲ
12-15 ਮਿੰਟ ਕੰਟੀਨਿਊਸਲੀ ਇਸ ਜਨਾਨੀ ਦਾ ਝੂਠਾ ਰੋਣ ਦਾ ਡਰਾਮਾ ਚੱਲਿਆ ਹੈਗਾ। ਤੁਸੀਂ ਬਾਹਰ ਆ ਕੇ ਬਹਿ ਗਏ ਜੀ, ਮੈਨੂੰ ਉੱਥੇ ਚੁੱਪ ਨਹੀਂ ਕਰਾਇਆ। ਹੁਣ ਕੀ ਕਹਿ ਰਿਹਾ? ਜੇ ਮੈਂ ਉੱਥੇ ਚੁੱਪ ਕਰਨ ਦਾ ਤੂੰ ਕੁਝ ਬੋਲ ਦਿੰਦੀ ਫੇਰ, ਠੀਕ ਹੈ? ਇਹ ਪੁਆਇੰਟ ਤੁਸੀਂ ਨੋਟ ਰੱਖਣਾ, ਉਹ ਆਪਾਂ ਇੱਕ ਦੋ ਕਲਿੱਪਸ ਬਾਅਦ ਇਹ ਪੁਆਇੰਟ ਵੀ ਕਲੀਅਰ ਕਰਾਂਗੇ, ਠੀਕ ਹੈ ਜੀ? ਹੁਣ ਉਹ ਕੀ ਕਹਿ ਰਿਹਾ, ਕੀ ਕਹਿ ਰਹੀ ਹੈ ਵੀ ਜੇ ਤੁਸੀਂ ਰੋਂਦੇ ਹੁੰਦੇ ਮੈਂ ਇੱਦਾਂ ਉੱਠ ਕੇ ਆ ਜਾਂਦੀ। ਉਹ ਕਹਿ ਰਿਹਾ ਮੈਂ ਕਿਸੇ ਸਾਹਮਣੇ ਨਹੀਂ ਰੋਂਦਾ ਕਿਉਂਕਿ ਆਪਣੀ ਵੀਕਨੈਸ ਸ਼ੋ ਹੁੰਦੀ ਹੈ। ਹਾਂ, ਕਿਸੇ ਸਾਹਮਣੇ ਆਪਣੇ ਆਪ ਨੂੰ ਵੀਕ ਨਹੀਂ ਸ਼ੋ ਕਰਨਾ ਚਾਹੀਦਾ, ਰੋਣਾ ਨਹੀਂ ਚਾਹੀਦਾ, ਚਾਹੇ ਉਹਨੇ ਪ੍ਰੈਂਕ ਦੇ ਵਿੱਚ ਜਿਹੜੀ ਗੱਲ ਸਹੀ ਕਹੀ ਹੈ, ਸਹੀ ਕਹੀ ਹੈ। ਜਿੰਨਾ ਆਪਾਂ ਸਾਹਮਣੇ ਵਾਲੇ ਨੂੰ ਵੀਕ ਦਿਖਾਵਾਂਗੇ ਤਾਂ ਲੋਕੀ ਤਾਂ ਫਾਇਦਾ ਚੱਕਣ ਲਈ ਤਿਆਰ ਬੈਠੇ ਹੈ, ਮਜ਼ਾਕ ਉਡਾਉਣ ਲਈ ਤਿਆਰ ਬੈਠੇ ਹੈ। ਜੋ ਵੀ ਤੁਹਾਡੀਆਂ ਵੀਕਨੈਸ ਹੈ, ਕਮਜ਼ੋਰੀਆਂ ਹੈਗੀਆਂ, ਉਹ ਆਪਣੇ ਤੱਕ ਹੀ ਸੀਮਿਤ ਰੱਖਿਆ ਕਰੋ, ਲੋਕਾਂ ਨੂੰ ਨਹੀਂ ਦੱਸੀ ਦੀਆਂ ਹੁੰਦੀਆਂ।
ਸੀ। ਹੁਣ ਬੁਟੀਕ ਸਾਹਮਣੇ, ਬੁਟੀਕ ਕੁੜੀਆਂ ਸਾਹਮਣੇ ਰੋਏਂਗੀ ਤੂੰ?
ਹੁਣ ਵੀ ਕਹੇ ਤੋਂ ਚੁੱਪ ਕਰਾਇਆ ਜਮਾ ਯਾਦ ਆ ਚੁੱਪ ਕਰਾਇਆ।
ਉਹ ਮੈਂ ਵੀ ਯਾਰ ਜਦੋਂ ਬੰਦਾ ਫਿਰ ਐ ਨਹੀਂ ਕੰਮ ਹੁੰਦਾ, ਤਾਂ ਇਹਨਾਂ ਮੈਂ ਉੱਠ ਕੇ ਆਇਆ। ਇਹ ਕੋਈ ਗੱਲ ਹੈ? ਇਹ ਅਗਲੇ ਕੀ ਕਹਿਣਗੇ ਵੀ ਇਹ ਕੀ ਕੁਛ ਕਰਦੇ ਨੇ ਇਹ।
ਅਗਲੀਆਂ ਇਹ ਕਹਿਣਗੀਆਂ ਵੀ ਵੱਡੀ ਆਈ ਆ ਦੀਦੀ, ਵੀ ਇਹਨੂੰ ਕੋਈ ਚੁੱਪ ਤਾਂ ਕਰਾਉਂਦਾ ਨਹੀਂ ਰੋਂਦੀ ਨੂੰ।
ਉਹ ਇਹ ਗੱਲ ਉਹ ਨਹੀਂ ਹੁੰਦੀ, ਅਗਲੀਆਂ ਇਹ ਕਹਿਣਗੀਆਂ ਵੀ ਇਹ ਕੀ ਕੁਛ ਕਰਦੇ ਫਿਰਦੇ ਆ ਇਹ।
ਕਿਤੇ ਤਾਂ ਤੁਸੀਂ ਉੱਠ ਕੇ ਮੈਨੂੰ ਐ ਕਹਿਣਾ ਸੀ ਵੀ ਮਨਪ੍ਰੀਤ ਸੌਰੀ, ਵੀ ਨਾ ਰੋਣਾ ਤੂੰ, ਵੀ ਤੂੰ ਤਾਂ ਹੱਸਦੀ ਹੋਈ ਸੋਹਣੀ ਲੱਗਦੀ ਆ।
ਜੇ ਬਾਈ ਮੈਥੋਂ ਕਿਸੇ ਸਾਹਮਣੇ ਬੋਲਿਆ ਨਹੀਂ ਜਾਂਦਾ।
ਕੋਈ ਗੱਲ ਨਹੀਂ, ਕੱਲੇ
ਨਾ ਨਾ ਵੀਰ ਜੀ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਤੁਹਾਡੇ ਕੋਲ ਕਿਸੇ ਸਾਹਮਣੇ ਨਹੀਂ ਬੋਲਿਆ ਜਾਂਦਾ, ਸਾਰੀ ਦੁਨੀਆ ਸਾਹਮਣੇ ਬੋਲਿਆ ਜਾਂਦਾ, ਠੀਕ ਹੈ? ਇਹ ਵਲੋਗ ਹੁਣ ਸਾਰੀ ਦੁਨੀਆ 'ਚ ਹੀ ਜਾਣਾ ਨਾ, ਬੋਲ ਹੀ ਰਹੇ ਹੋ। ਉਹ ਤਾਂ ਵਿਚਾਰੀ ਵੱਡੀਆਂ ਵੱਡੀਆਂ ਉਮੀਦਾਂ ਲਾ ਕੇ ਬੈਠੀ ਸੀ ਨਾ ਤੁਹਾਡੇ ਤੋਂ। ਤੁਸੀਂ ਪੁੱਛੋਗੇ ਮਨਪ੍ਰੀਤ ਕੀ ਹੋਇਆ, ਤੂੰ ਰੋਂਦੀ ਚੰਗੀ ਨਹੀਂ ਲੱਗਦੀ, ਤੂੰ ਹੱਸਦੀ ਚੰਗੀ ਲੱਗਦੀ ਹੈ। ਵਾਟ ਅ ਫਿਲਮੀ ਡਰਾਮਾ, ਹੱਦ ਆ ਮਨਪ੍ਰੀਤ, ਕੀ ਕਰਦੀ ਪਈ ਹੈ? ਠੀਕ ਹੈ, ਅੱਗੇ ਦੇਖਦੇ ਹਾਂ।
ਚ ਕਿਹੜਾ ਬੋਲ ਦਿੰਦੇ ਹੋ ਫਿਰ ਉਹਦੇ ਵੀ ਮੈਂ ਸੌਰੀ ਕਹਿਣੀ ਆ।
ਆਹ ਹੁਣ ਕਹੀ ਤਾਂ ਜਾਂਦਾ ਯਾਰ, ਤੇਰੇ ਨਾਲ ਹੀ ਤਾਂ ਕਹਿੰਦਾ ਵੀ ਚੁੱਪ ਕਰ ਜਾ, ਚੁੱਪ ਕਰ ਜਾ।
ਹਾਏ ਜੀ, ਸੌਰੀ ਤਾਂ ਮੈਂ ਉਹੀ ਨਾ ਐਕਸੈਪਟ ਕਰਾਂ ਕਦੇ।
ਫਿਰ ਉਹ ਹੋਰ ਕਹੇ ਜੀ ਸੌਰੀ ਐਕਸੈਪਟ ਕਰੇਗੀ, ਉਹ ਦੱਸ ਦੇ ਮੈਨੂੰ।
8 ਸਾਲ ਹੋ ਗਏ ਵਿਆਹ ਨੂੰ, ਐ ਵੀ ਨਹੀਂ ਪਤਾ ਲੱਗਿਆ।
ਭਾਜੀ, ਇਹ ਤਾਂ ਫਿਰ ਗੱਲ ਗਲਤ ਹੈ। 8 ਸਾਲ ਹੋ ਗਏ ਤੁਹਾਡੇ ਵਿਆਹ ਨੂੰ, ਤੁਹਾਨੂੰ ਪਤਾ ਨਹੀਂ ਲੱਗਦਾ ਤੁਹਾਡੇ ਘਰ ਵਾਲੀ ਨੂੰ ਕਿਹੋ ਜਿਹੀ ਸੌਰੀ ਬੋਲਣੀ ਪਸੰਦ ਹੈ? ਉਹੋ ਜਿਹੀ ਬੋਲ ਦੋ ਨਾ। ਵਿਚਾਰੀ ਦੇਖੋ ਕਿੱਦਾਂ ਝੂਠਾ ਮੁੱਠਾ ਰੋਈ ਜਾ ਰਹੀ ਹੈ, ਰੋਈ ਜਾ ਰਹੀ ਹੈ, ਨਾਲ ਤੋਂ ਸਾਈਡ ਤੇ ਹੱਸ ਹੱਸ ਕੇ ਦੇਖੀ ਵੀ ਜਾ ਰਹੀ ਹੈ। ਢੰਗ ਦੇਖੋ ਕੀ ਕਰਦੀ ਪਈ ਹੈ, ਲੱਛਣ ਦੇਖੋ ਕੀ ਕਰਦੀ ਪਈ ਹੈ। ਹੱਦ ਹੁੰਦੀ ਹੈ ਡਰਾਮੇਬਾਜ਼ੀ ਦੀ। ਮੈਨੂੰ ਚੁੱਪ ਨਹੀਂ ਕਰਾਇਆ, ਮੇਰੇ ਤੇ ਕੰਮ ਦਾ ਬੋਝ ਹੈ, ਮੈਂ ਕੱਲੀ ਆ, ਕੁੜੀਆਂ ਸਾਹਮਣੇ ਮੇਰੀ ਬੇਇੱਜ਼ਤੀ ਕਰਤੀ। ਸੋ ਲੱਛਣ ਕਰਦੇ ਪਏ ਹੈ ਵਲੋਗ ਬਣਾਉਣ ਲਈ। ਇਹੀ ਗੱਲ ਹੁੰਦੀ ਹੈ ਵੀ ਜਦੋਂ ਕੋਈ ਟੈਲੈਂਟ ਨਾ ਹੋਵੇ, ਜਦੋਂ ਕੋਈ ਕੰਟੈਂਟ ਨਾ ਹੋਵੇ। ਓਹ ਸੌਰੀ ਸੌਰੀ, ਇਹਨਾਂ ਕੋਲ ਤਾਂ ਕੰਟੈਂਟ ਬੜਾ ਵਧੀਆ ਬਣ ਸਕਦਾ ਹੈਗਾ। ਬੁਟੀਕ ਹੈ, ਰਨ ਕਰ ਰਿਹਾ, ਡੇਲੀ ਬੇਸ ਤੇ ਵਧੀਆ ਤੋਂ ਵਧੀਆ ਵਲੋਗ ਬਣਾਏ ਜਾ ਸਕਦੇ ਹੈ, ਠੀਕ ਹੈ। ਇਹਨਾਂ ਦੇ ਚੈਨਲ ਤੇ ਜਿਹੜੇ ਮੈਂ ਕੰਟੈਂਟ ਦੀ ਗੱਲ ਕਰਾਂ, ਠੀਕ ਹੈ, ਬੁਟੀਕ ਨਾਲ ਰਿਲੇਟਡ ਕੰਟੈਂਟ ਬਹੁਤ ਘੱਟ ਹੈ। ਹੈਗੇ ਆ ਵਲੋਗ, ਮੈਂ ਇਹ ਨਹੀਂ ਕਹਿੰਦੀ ਹੈਗੇ ਨਹੀਂ, ਬਟ ਬਹੁਤ ਰੇਅਰ ਹੈ। ਚਾਰ ਪੰਜ ਹੀ ਹਜੇ ਮੈਂ ਦੇਖਿਆ ਤੇ ਬਾਕੀ ਦਾ ਕੰਟੈਂਟ ਆ ਤੁਸੀਂ ਸਾਰਾ ਦੇਖ ਸਕਦੇ ਹੋ, ਠੀਕ ਹੈ।
ਤੇ ਮੈਂ ਵੀ ਯਾਰ ਐਂ ਕੁੜੀਆਂ ਸਾਹਮਣੇ ਜਮੀ ਨਾ ਕਰਿਆ ਕਰ, ਮੈਂ ਤੈਨੂੰ ਇੱਕ ਗੱਲ ਕਹਿਣਾ, ਪਤਾ ਅਗਲੇ ਨੂੰ ਐਂ ਹੁੰਦਾ ਯਾਰ ਵੀ ਇਹ ਕਿਉਂ ਰੋਂਦੀ ਹੈ, ਕੀ ਪਤਾ ਕੋਈ ਹੋਰ ਗੱਲ ਹੋਵੇ, ਇਹਨਾਂ ਨੂੰ ਕੀ ਪਤਾ ਹੁਣ।
ਅੱਛਾ, ਉਹਨਾਂ ਨੂੰ ਐ ਲੱਗੂ ਵੀ ਮੈਂ ਜ਼ਿੰਦਗੀ 'ਚ ਦੁਖੀ ਹਾਂ।
ਹਾਂ ਹਾਂ, ਵੀ ਇਹਨਾਂ ਦੀ ਆਪਸ ਵਿੱਚ ਬਣਦੀ ਨਹੀਂ।
ਅੱਛਾ,
ਹੋਰ ਕੀ ਹੁੰਦਾ, ਐਂ ਲੱਗਦਾ ਉਹਨਾਂ ਨੂੰ ਦੇਖਣ ਵਾਲਿਆਂ ਨੂੰ ਤਾਂ। ਹੁਣ ਘੁੰਮਣ ਜਾਣ ਨੂੰ ਵੀ ਕੋਈ ਘੁੰਮਣ ਜਾਣਾ ਵਾ ਵੀ ਕੋਈ ਵੱਡਾ ਐਡੇ ਇਸ਼ੂ ਨਹੀਂ ਹੁੰਦਾ, ਜਵਾਕ 2 ਸਾਲ ਦਾ ਹੋ ਜਾਊ ਘੁੰਮਣ ਦੀ ਜਿੱਥੇ ਮਰਜ਼ੀ ਵਗ 3 ਸਾਲ ਦਾ ਹੋ ਜਾਊ।
ਭਾਜੀ, ਤੁਸੀਂ ਬਹੁਤ ਵਧੀਆ ਗੱਲ ਕਹੀ ਵੀ ਕੁੜੀਆਂ ਸਾਹਮਣੇ ਇਹੋ ਜਿਹੇ ਡਰਾਮੇ ਨਹੀਂ ਕਰਨੇ ਚਾਹੀਦੇ, ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਤੇ ਇਹੀ ਵਲੋਗ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਤੇ ਅਪਲੋਡ ਹੋ ਰਿਹਾ, ਉੱਥੇ ਇਹ ਹਰਕਤਾਂ ਕਰਨੀਆਂ ਠੀਕ ਹੈ? ਸਟਾਫ ਸਾਹਮਣੇ ਮੈਂ ਮੰਨ ਲਿਆ ਵੀ ਗਲਤ ਹੈ, ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ, ਬਟ ਸੋਸ਼ਲ ਮੀਡੀਆ ਤੇ ਕਰਨੀਆਂ ਚਾਹੀਦੀਆਂ? ਗੱਲ ਤਾਂ ਉਹੀ ਹੈ, ਸਟਾਫ ਸਾਹਮਣੇ ਨਹੀਂ ਕਰੂਗੀ, ਕੱਲ ਨੂੰ ਵਲੋਗ ਪਾ ਕੇ ਅਪਲੋਡ ਕਰੂਗੀ, ਸਟਾਫ ਉਹ ਵੀ ਤਾਂ ਦੇਖੂਗਾ ਨਾ। ਕਾਮਨ ਸੈਂਸ ਦੀ ਗੱਲ ਹੈ ਭਾਜੀ, ਜਿਹੜੀ ਚੀਜ਼ ਨਹੀਂ ਸਹੀ ਤੇ ਮਤਲਬ ਨਹੀਂ ਸਹੀ, ਚਾਹੇ ਉਹ ਫਿਰ ਸਟਾਫ ਸਾਹਮਣੇ ਹੋਵੇ ਤੇ ਚਾਹੇ ਉਹ ਸੋਸ਼ਲ ਮੀਡੀਆ ਤੇ ਹੋਵੇ।
ਹੁਣ ਉਹ ਗੱਡੀ 'ਚ ਨਹੀਂ ਬਹਿੰਦਾ। ਹਾਂ ਬੋਲ।
ਉਧਰ ਦੇਖ ਪਿੱਛੇ।
ਜਾ ਯਾਰ ਭੱਗ ਜਾ, ਫੋਨ ਦੇ ਚੱਕ। ਮੈਂ ਵੀ ਸੱਚੀ ਕਹਿਣਾ ਭੱਗ ਜਾ।
ਪ੍ਰੈਂਕ ਗੋਨਾ ਰੋਂਗ ਰੋਂਗ।
ਹੁਣ ਤੂੰ ਸੱਚੀ ਨਾ ਰੋਪੀ, ਮੈਂ ਤੈਨੂੰ ਐਂ ਕਹਿਣਾ ਫੋਨ ਚੱਕ ਕੇ ਭੱਗ ਜਾ।
ਨਹੀਂ, ਐਂ ਕਿ ਬਗਿਆ
ਉਹ ਕੁੜੀਆਂ ਦੇ ਸਾਹਮਣੇ ਯਾਰ ਬਾਬਾ।
ਵਾਹ ਜੀ ਵਾਹ, ਆਸਕਰ ਵਿਨਿੰਗ ਪਰਫਾਰਮੈਂਸ। ਪ੍ਰੈਂਕ ਦਾ ਹੋਇਆ ਇੱਥੇ ਐਂਡ। ਦੰਦ ਦੇਖੋ ਹੁਣ ਕਿੱਦਾਂ ਕੱਢਦੀ ਪਈ ਹੈ ਤੇ ਭਾਜੀ ਦੀ ਐਕਟਿੰਗ ਵੀ ਬਹੁਤ ਵਧੀਆ ਆ। ਕੀ ਕਹਿ ਰਹੇ? ਫੋਨ ਮੈਂ ਚੱਕ ਕੇ ਮਾਰਨਾ, ਕਿਤੇ ਸੱਚੀ ਨਾ ਰੋਣ ਲੱਗ ਜੀ। ਇਹ ਤਾਂ ਜਿਵੇਂ ਭੋਲਾ ਪਾਲਾ ਨਾ, ਕੱਲ ਦਾ ਜੰਮਿਆ ਕਾਕਾ ਹੈ, ਇਹਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹਦੇ ਨਾਲ ਪ੍ਰੈਂਕ ਹੋ ਰਿਹਾ, ਠੀਕ ਹੈ। ਆ ਇਹਨਾਂ ਦੇ ਡਰਾਮੇ ਆ। ਫਿਰ ਤੁਸੀਂ ਕਹਿੰਦੇ ਆ ਸਾਨੂੰ ਬੋਲੋ ਨਾ, ਸਾਡੇ ਤੇ ਵੀਡੀਓ ਨਾ ਬਣਾਓ। ਕਿਉਂ ਨਾ ਬਣਾਈਏ? ਅੱਗੇ ਤੇਰੇ ਇੱਕ ਕਿ ਦੋ ਝੂਠ ਮੈਂ ਅੱਜ ਗਿਣਾਨੀ ਆ, ਬਾਕੀ ਅਗਲੀ ਵੀਡੀਓ ਦੇ ਵਿੱਚ, ਠੀਕ ਹੈ ਜੀ। ਅੱਗੇ ਦੇਖੋ।
ਉਹ ਨਹੀਂ ਬੋਲਦੇ ਤੁਸੀਂ, ਇਹਨਾਂ ਤੁਹਾਨੂੰ ਵੀ ਪਤਾ ਵੀ ਸਿਰੇ ਤਾਂ ਮੈਂ ਕਦੇ ਗਈ ਨਹੀਂ।
ਤਾਂ ਹੀ ਮੈਂ ਉੱਠ ਕੇ ਬਾਹਰ ਆ ਗਿਆ ਸੀ ਅੱਜ, ਤੈਨੂੰ ਪਤਾ ਮੈਂ ਕਿਹਾ ਵੀ ਕਈ ਵਾਰੀ ਰੋਂਦੀ ਆ।
ਤੇ ਫਿਰ ਅਸੀਂ ਸਿਰੇ ਗਏ ਹਾਂ ਕਦੇ? ਐ ਨਹੀਂ, ਤੁਸੀਂ ਐਂ ਦੇਖੋ ਵੀ ਕਦੇ ਵੀ ਅਸੀਂ ਊਂ ਚਾਹੇ ਆਪਾਂ ਚਲੋ ਬੋਲੀ ਚੱਲੀਏ ਸਾਰੇ ਜਾਣੇ, ਤੁਸੀਂ ਐਂ ਦੇਖੋ ਕਦੇ ਵੀ ਜਦੋਂ ਅਸੀਂ ਤੁਹਾਡੇ ਨਾਲ ਪ੍ਰੈਂਕ ਕਰਦੇ ਹੁੰਦੇ ਹਾਂ, ਕੋਈ ਵੀਡੀਓ ਬਣਾਉਣੇ ਹੁੰਦੇ ਆ, ਅਸੀਂ ਕਦੇ ਕੋਈ ਗਲਤ ਵਰਡ ਯੂਜ਼ ਕੀਤਾ?
ਹਾਂ
ਗਲਤ ਵਰਡ ਯੂਜ਼ ਕੀਤਾ ਕਦੇ ਵੀ?
ਗਲਤ
ਕਦੇ ਵੀ? ਜਿਵੇਂ ਹੁਣ ਉਦੋਂ ਇਰੀਟੇਟਿੰਗ ਵਾਲਾ ਸੀਗਾ, ਉੱਥੇ ਉੱਚੀ ਵੀ ਬੋਲ ਸਕਦੇ ਸੀਗੀ ਮੈਂ।
ਜਿਹੜੀ ਹਿਸਾਬ ਨਾਲ ਤੂੰ ਚਾਹ ਡੋਲਦੀ ਸੀ ਤੇ ਪੈ ਵੀ ਸਕਦੀ ਸੀ ਤੇਰੀ।
ਫੇਰ ਕੀ ਠੀਕ ਗੱਲ ਸੀ, ਜੇ 8 ਸਾਲਾਂ ਚ ਇੱਕ ਅੱਧਾ ਥੱਪੜ ਪੈ ਜਾਂਦਾ ਤਾਂ ਕੋਈ ਗੱਲ ਨਹੀਂ।
ਹਾਂ ਇਹ ਨਹੀਂ ਮੈਂ ਵੀ ਉਹ ਆਏ
ਪਹਿਲਾਂ ਦੱਸੋ ਕਿਵੇਂ ਲੱਗਿਆ ਪ੍ਰੈਂਕ ਤੁਹਾਨੂੰ, ਰੀਅਲ ਲੱਗਿਆ ਜਾਂ ਫੇਕ ਲੱਗਿਆ?
ਕਿੱਦਾਂ ਲੱਗਿਆ ਪ੍ਰੈਂਕ, ਰੀਅਲ ਕਿ ਫੇਕ? ਹੱਦ ਹੈ, ਪੁੱਛਣ ਲੱਗੇ ਤੈਨੂੰ ਸੋਚਣਾ ਚਾਹੀਦਾ ਹੈਗਾ ਵੀ ਜਿਸ ਚੀਜ਼ ਦਾ ਤੂੰ ਪਹਿਲਾਂ ਹੀ ਆਪਣੇ ਥੰਬਨੇਲ ਦੇ ਵਿੱਚ ਦੱਸ ਰਹੀ ਹੈ ਵੀ ਅਸੀਂ ਪ੍ਰੈਂਕ ਕਰ ਰਹੇ ਹਾਂ, ਉਹ ਰੀਅਲ ਕਿੱਦਾਂ ਲੱਗ ਸਕਦਾ ਹੈ? ਸਾਨੂੰ ਵੀ ਪਤਾ ਤੁਸੀਂ ਨਾਟਕ ਕਰ ਰਹੇ ਹੋ, ਪ੍ਰੈਂਕ ਕਰ ਰਹੇ ਹੋ, ਉਹ ਰੀਅਲ ਕਿੱਦਾਂ ਲੱਗ ਸਕਦਾ ਹੈ? ਬੋਲਣ ਲੱਗੇ ਥੋੜਾ ਸੋਚ ਲਿਆ ਕਰੋ। ਤੇ ਹੁਣ ਦੂਸਰੀ ਤੇ ਅਹਿਮ ਗੱਲ ਤੇ ਆ ਜਾਂਦੇ ਆ। ਕਹਿੰਦੀ ਮੈਂ ਤੁਹਾਨੂੰ ਕਦੀ ਪ੍ਰੈਂਕ ਦੇ ਵਿੱਚ ਵੱਧ ਘੱਟ ਕੋਈ ਗੱਲ ਕਹੀ ਹੈ, ਉੱਚੀ ਗੱਲ ਕਹੀ ਹੈ? ਚਾਹੇ ਤੁਸੀਂ ਉਹ ਪ੍ਰੈਂਕ ਲਾ ਲਓ ਇਰੀਟੇਟਿੰਗ ਵਾਲਾ ਜਿਹੜਾ ਇਹਨਾਂ ਨੇ ਇਸ ਪ੍ਰੈਂਕ ਤੋਂ ਇੱਕ ਦੋ ਦਿਨ ਪਹਿਲਾਂ ਕੀਤਾ ਵੀ ਮੈਂ ਉਹਦੇ ਵਿੱਚ ਵੀ ਕੁਝ ਗਲਤ ਬੋਲੀ ਹਾਂ। ਮੈਂ ਉਸ ਪ੍ਰੈਂਕ ਦੀ ਇੱਕ ਕਲਿੱਪ ਲਗਾਉਣ ਲੱਗੀ ਹਾਂ, ਫਿਰ ਆਪਾਂ ਉਹ ਤੇ ਗੱਲ ਕਰਦੇ ਹਾਂ ਤੇ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਿਓ।
ਮੈਂ ਤਾਂ ਫੇਰ ਕੀ ਹੋ ਗਿਆ ਜੇ ਹੁਣ ਡੁੱਲ ਗਈ, ਕੀ ਕਰਾਂ ਮੈਂ? ਕੀ ਹੋ ਗਿਆ ਫੇਰ, ਕੀ ਹੋ ਗਿਆ ਡੁੱਲ ਗਈ? ਪਹਿਲਾਂ ਤਾਂ ਯਾਰ ਫੋਨ ਜਾਂ ਬੰਦ ਕਰ ਦਿਆ ਕਰ ਆਪਦਾ। ਤੈਨੂੰ ਕੋਈ ਕੰਮ ਦੀ ਗੱਲ ਕਹਿ ਦਈਏ, ਕੰਮ ਤਾਂ ਤੇਰੇ ਤੋਂ ਹੁੰਦਾ ਨਹੀਂ ਹੁੰਦਾ, ਫੋਨ ਲਾ ਕੇ ਬਹਿ ਜਾਣਾ।
ਬੂਟ ਲਾ ਕੇ ਨਾ ਚਲਾ ਵੀ ਛੱਡ ਦੂੰ ਇੱਥੇ ਨੂੰ ਇੰਨੀ
ਤੂੰ ਚਲਾਵੇਂ ਛੱਡ ਕੇ ਦਿਖਾ। ਕੋਈ ਹੋਰ ਕੰਮ ਹੈਗਾ? ਗੱਡੀ 'ਚ ਬੈਠਾ ਰਹਿਣਾ ਮੌਜ ਨਾਲ।
ਦੰਦ ਕੱਢਦੀ ਐ।
ਹਾਂ, ਦੰਦ ਹੀ ਕੱਢੂੰਗੀ, ਹੋਰ ਕੀ ਕਰੂੰਗੀ?
ਹੁਣ ਤੁਸੀਂ ਦੇਖ ਲਿਆ ਵੀ ਕਿਸ ਤਰ੍ਹਾਂ ਇਹ ਆਪਣੇ ਸਟਾਫ ਸਾਹਮਣੇ ਆਪਣੇ ਘਰ ਵਾਲੇ ਨੂੰ ਕੀ ਕੀ ਬੋਲ ਰਹੀ ਹੈ। ਤੇਰੇ ਤੋਂ ਕੋਈ ਕੰਮ ਨਹੀਂ ਹੁੰਦਾ, ਤੂੰ ਸਾਰਾ ਦਿਨ ਫੋਨ ਦੇ ਵਿੱਚ ਵੜਿਆ ਰਹਿਣਾ ਜਾਂ ਗੱਡੀ ਦੇ ਵਿੱਚ ਬੈਠਾ ਰਹਿਣਾ। ਹਜੇ ਹੁਣੇ ਕੀ ਕਹਿ ਰਹੀ ਸੀ, ਮੈਂ ਕਿਹੜਾ ਪ੍ਰੈਂਕ ਦੇ ਵਿੱਚ ਤੁਹਾਨੂੰ ਕੋਈ ਚੰਗਾ ਮਾੜਾ ਬੋਲਦੀ ਹੈਗੀ ਆ, ਨਾਰਮਲ ਹੀ ਗੱਲਾਂ ਕਰੀਦੀਆਂ। ਇਹ ਨਾਰਮਲ ਗੱਲਾਂ, ਇਹ ਨਾਰਮਲ ਗੱਲਾਂ? ਤੇਰੇ ਕਹਿਣ ਦਾ ਸਿੱਧਾ ਸਿੱਧਾ ਇਹ ਮਤਲਬ ਨਿਕਲਦਾ ਵੀ ਤੇਰੇ ਘਰ ਵਾਲੇ ਨੂੰ ਕੋਈ ਕੰਮ ਚੱਜ ਨਾਲ ਨਹੀਂ ਆਉਂਦਾ ਹੈਗਾ, ਉਹ ਨਕੰਮਾ ਆ। ਠੀਕ ਹੈ? ਨਹੀਂ ਯਕੀਨ ਤੇ ਕਲਿੱਪ ਦੁਬਾਰਾ ਤੋਂ ਸੁਣੋ ਤੇ ਉਹਦਾ ਮਤਲਬ ਕੱਢੋ। ਤੇਰੇ ਤੋਂ ਕਿਹੜਾ ਕੋਈ ਕੰਮ ਚੱਜ ਨਾਲ ਹੁੰਦਾ, ਸਾਰਾ ਦਿਨ ਫੋਨ ਦੇ ਵਿੱਚ ਵੜਿਆ ਬੈਠਾ ਰਹਿਣਾ ਜਾਂ ਫਿਰ ਗੱਡੀ ਦੇ ਵਿੱਚ ਬੈਠਾ ਰਹਿਣਾ। ਇਹਦਾ ਮਤਲਬ ਕੀ ਨਿਕਲਦਾ? ਮਤਲਬ ਉਹ ਵਿਹਲਾ ਆ, ਨਕੰਮਾ ਆ, ਤਾਂ ਹੀ ਬੰਦਾ ਇਹ ਗੱਲਾਂ ਕਹਿੰਦਾ ਨਾ। ਬੋਲੋ ਤੁਸੀਂ। ਹਜੇ ਜੇ ਅਸੀਂ ਚੰਗਾ ਮਾੜਾ ਨਹੀਂ ਬੋਲਦੇ, ਡਬਲ ਸਟੈਂਡਰਡ। ਠੀਕ ਹੈ? ਪ੍ਰੈਂਕ ਤੁਸੀਂ ਕੀ ਕਰਦੇ ਪਏ ਹੋ, ਸਭ ਨੂੰ ਪਤਾ ਲੱਗਦਾ ਪਿਆ।
ਇੱਧਰ ਦੇਖੋ, ਦੱਸੋ।
ਐਕਟਿੰਗ ਤਾਂ ਤੈਨੂੰ ਹੁਣ ਫਿਲਮਾਂ ਫਿਲਮਾਂ ਚ ਲੈ ਲਓ ਬਾਈ, ਹੋਰ ਸਪੈਸ਼ਲ ਰੋਣ ਤੇ ਲੈ ਜਾ ਕਰੋ, ਚਾਹੇ ਮਗਰਲੇ ਪਾਸੇ ਬਹਿ ਕੇ ਨਹੀਂ ਹੁੰਦੀਆਂ ਹੁੰਦੀਆਂ ਬੁੜੀਆਂ।
ਕਿਉਂਕਿ ਮੇਰੇ ਉਹ ਹੰਝੂ ਪਾਉਣ ਵਾਲੇ ਉਹ ਵੀ ਨਹੀਂ।
ਲੋੜ ਪੈਂਦੀ ਇਹਦਾ ਪਤਾ ਨਹੀਂ ਕੀ ਕਿੱਥੇ ਹੁੰਦੀ ਆ, ਕਿਹੜੇ ਪੀਰਾਂ ਨੂੰ ਕਿਹੜੇ ਹਿਸਾਬ ਨਾਲ ਰੋਂਦੀ ਆ।
ਹਾਂ, ਸਹੀ ਸਹੀ ਦੱਸੋ। ਚਲੋ ਚਲੋ, ਸਹੀ ਸਹੀ ਦੱਸੋ। ਗਾਇਸ, ਕਿਵੇਂ ਲੱਗੀ ਤੁਹਾਨੂੰ ਮੇਰੀ ਐਕਟਿੰਗ? ਤੁਸੀਂ ਵੀ ਦੱਸਿਓ। ਰਿੱਕੀ ਨੂੰ ਪੁੱਛਦੇ, ਰਿੱਕੀ, ਕਿਵੇਂ ਲੱਗੀ ਮੇਰੀ ਐਕਟਿੰਗ? ਕਿੰਨੇ ਨੰਬਰ?
ਐਕਟਿੰਗ ਯਾਰ, ਐਕਟਿੰਗ ਤੇਰੀ ਪਤੀ ਆ, ਹੁਣ ਤੂੰ ਡਰਾਮਿਆਂ 'ਚ ਹਿੱਸਾ ਲੈਂਦੀ ਰਹੀ ਆ ਕਾਲਜਾਂ 'ਚ, ਪਰ ਆਹ ਰੋਣ ਵਾਲਾ ਬੜਾ ਸਿਰਾ ਕਰਾਉਣੀ ਆ, ਐਡਾ ਬੋਕ ਭੜਾ ਟੱਟਦੀਆਂ।
ਤੁਸੀਂ ਐਂ ਦੇਖੋ ਵੀ ਤੁਹਾਨੂੰ ਢਾਲ ਲਿਆ ਨਾ ਮੈਂ ਰੋ ਕੇ।
ਹੁਣ
ਵਾਹ ਜੀ ਵਾਹ, ਇੱਥੇ ਤਾਂ ਆਪਣਾ ਟੈਲੈਂਟ ਕਾਊਂਟ ਕਰਵਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਮੈਂ ਤਾਂ ਗ੍ਰਿਸਲਿਨ ਤੋਂ ਬਿਨਾਂ ਹੀ ਰੋ ਲੈਂਦੀ ਹੈਗੀ ਆ। ਆਂਸੂ ਤਾਂ ਤੇਰਾ ਇੱਕ ਨਹੀਂ ਦਿਖਿਆ, ਤੈਨੂੰ ਕੀ ਗ੍ਰਿਸਲਿਨ ਦੀ ਲੋੜ ਸੀ? ਸੁੱਕਾ ਰੋਣਾ ਰੋਂਦੀ ਪਈ ਸੀ। ਗ੍ਰਿਸਲਿਨ ਹੁੰਦੀ ਹੈ ਵੀ ਫੇਕ ਆਂਸੂ ਆ ਸਕੇ, ਅੱਖਾਂ 'ਚੋਂ ਪਾਣੀ ਨਿਕਲ ਸਕੇ, ਠੀਕ ਹੈ? ਤੂੰ ਤਾਂ ਸੁੱਕਾ ਰੋਣਾ ਰੋ ਰਹੀ ਸੀ। ਉਹ ਜਿਵੇਂ ਛੋਟੇ ਛੋਟੇ ਮਹੀਨੇ ਮਹੀਨੇ ਦੋ ਦੋ ਮਹੀਨੇ ਦੇ ਬੱਚੇ ਨਹੀਂ ਰੋਂਦੇ ਹੁੰਦੇ, ਜਿਨ੍ਹਾਂ ਦੇ ਰੋਈ ਜਾਣਗੇ ਬਟ ਅੱਖਾਂ 'ਚੋਂ ਹੰਝੂ ਇੱਕ ਨਹੀਂ ਹੁੰਦਾ, ਉਹ ਕੰਮ ਤੇਰਾ ਸੀ। ਹੱਦ ਹੈ ਮਨਪ੍ਰੀਤ, ਹੱਦ ਹੈ। ਠੀਕ ਹੈ? ਉਹ ਹੁਣ ਕੀ ਕਹਿ ਰਿਹਾ ਹੈਗਾ ਵੀ ਤੈਨੂੰ ਤਾਂ ਫਿਲਮਾਂ 'ਚ ਜਾਣਾ ਚਾਹੀਦਾ। ਇਹ ਲੱਗਦਾ ਉਹ ਰਮਨ ਗਿੱਲ, ਉਹ ਮੱਖੀ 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 ਜਿਹਨੂੰ ਸਾਰੇ ਕਹਿੰਦੇ ਆ, ਉਹ ਤੋਂ ਇੰਸਪਾਇਰ ਹੈ। ਉਹਨੂੰ ਫਿਲਮ ਮਿਲੀ ਸੀ ਨਾ, ਇਹ ਵੀ ਹੁਣ ਫਿਲਮਾਂ 'ਚ ਜਾਊਗੀ। ਇਹੀ ਤਾਂ ਲੋਕੀ ਆਪਣੇ ਦਿਮਾਗ 'ਚ ਵਹਿਮ ਵਾੜੀ ਬੈਠੇ ਆ ਵੀ ਅਸੀਂ ਵਲੋਗ ਪਾਉਂਦੇ ਆ, ਨੌਨਸੈਂਸ ਕ੍ਰੀਏਟ ਕਰਦੇ ਆ ਤੇ ਭਾਬੀ ਰਣਜੀਤ ਕੌਰ ਨੂੰ ਚਾਂਸ ਮਿਲ ਸਕਦਾ ਹੈ, ਮੈਟ ਸੰਧੂ ਨੂੰ ਮਿਲ ਸਕਦਾ ਹੈ, ਆ ਮੱਖੀ ਉਫ ਰਮਨ ਗਿੱਲ ਨੂੰ ਮਿਲ ਸਕਦਾ ਹੈ ਤੇ ਸ਼ਾਇਦ ਸਾਨੂੰ ਵੀ ਮਿਲ ਜੇ। ਠੀਕ ਹੈ? ਆਹ ਤੁਹਾਡੇ ਦਿਮਾਗਾਂ ਦੇ ਵਿੱਚ ਨਾ ਚੀਜ਼ਾਂ ਫਿੱਟ ਹੋਈਆਂ ਹੋਈਆਂ, ਈਜ਼ੀ ਮਨੀ ਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ, ਨਥਿੰਗ ਐਲਸ। ਫਿਰ
ਮੈਂ ਇਹ ਕੀ ਜਾਣਿਆ ਕਰਾਂ, ਜਦੋਂ ਹੁਣ ਤੂੰ ਰੀਅਲ ਵੀ ਰੋਇਆ ਕਰੇਂਗੀ ਨਾ ਕਦੇ, ਮੈਨੂੰ ਐ ਲੱਗਾ ਕਰੂ ਯਾਰ ਐਕਟਿੰਗ ਕਰਦੀ ਹੈ।
ਤੁਸੀਂ ਲੜ ਕੇ ਆਏ ਸੀ ਨਾ ਅੰਦਰੋਂ। ਹਾਂ ਹਾਂ, ਅੱਛਾ ਯਾਰ, ਲੈ ਦੇਖ ਲਓ।
ਹਾਂ
ਪਰ ਮੈਂ ਪਿੱਛੇ ਬੈਠੀ ਕਹੀ ਜਾਂਦੀ ਸੀ ਫੋਨ ਦੇ ਵਿੱਚ ਵੀ ਐ ਹੰਝੂ ਮੇਰੇ ਮਾੜੇ ਜਿਹੇ ਅੰਦਰ ਹੀ ਆਏ ਸੀਗੇ ਬਸ।
ਇਹਦਾ ਮਤਲਬ ਜਿਹੜੇ ਤੇਰੇ ਮਾੜੇ ਜਾਂਦੇ ਹੁੰਦੇ, ਉਹ ਤਾਂ ਕਦੇ ਕੋਈ ਹੁੰਦੇ ਨੇ।
ਹਾਂ, ਉਹ ਹੀ ਹੁੰਦੇ ਨੇ, ਸਮਝ ਲਿਆ ਕਰੋ ਵੀ ਉਹ ਤੁਹਾਡੇ ਤੋਂ ਕੋਈ ਕੰਮ ਕਢਾਉਣਾ ਹੁੰਦਾ ਮੈਂ।
ਇਹਦਾ ਘਰ ਵਾਲੀਆਂ ਵੀ ਘਰ ਵਾਲਿਆਂ ਨੂੰ, ਹਾਂ, ਵੀ ਘਰ ਵਾਲਿਆਂ ਨੂੰ ਵੀ ਇਹਨਾਂ ਨੇ ਰੋਕ ਕੇ ਮਾੜਾ ਜਿਹਾ ਸੈੱਟ ਕਰਦੇ ਆ।
ਨਾ ਬਈ, ਮੈਂ ਤਾਂ ਬਹੁਤ ਖੁਸ਼ ਆ ਮੇਰੀ ਲਾਈਫ ਦੇ ਵਿੱਚ, ਰੋਣ
ਭਾਈ ਉਹ ਇੱਕ ਗੱਲ ਹੈਗੀ।
ਹੁਣ ਮਨਪ੍ਰੀਤ, ਮੈਨੂੰ ਇੱਕ ਗੱਲ ਦੱਸੀ, ਤੂੰ ਆਪਣੀ ਫੀਮੇਲ audience ਨੂੰ ਕੀ ਮੈਸੇਜ ਦੇਣਾ ਚਾਹ ਰਹੀ ਹੈ? ਠੀਕ ਹੈ, ਵੀ ਜੇ ਆਪਣੇ ਘਰ ਵਾਲੇ ਤੋਂ ਕੋਈ ਗੱਲ ਮਨਵਾਣੀ ਹੋਵੇ ਤੇ ਝੂਠਾ ਮੂਠਾ ਰੋਣਾ ਰੋਵੋ ਤੇ ਤੁਹਾਡਾ ਘਰ ਵਾਲਾ ਤੁਹਾਡੀ ਗੱਲ ਮੰਨ ਜਾਏਗਾ। ਜਿਵੇਂ ਇਹਨੇ ਵਲੌਗ ਦੇ ਵਿੱਚ ਸੋਰੀ ਵੀ ਕਹਿਤਾ, ਘੁੰਮਣ ਜਾਣ ਲਈ ਵੀ ਕਹਿਤਾ ਵੀ ਥੋੜਾ ਬੱਚਾ ਵੱਡਾ ਹੋਣ ਦੇ, ਫਿਰ ਆਪਾਂ ਘੁੰਮਣ ਚੱਲਾਂਗੇ, ਤੈਨੂੰ ਖਵਾਉਣ ਪਿਆਉਣ ਲੈ ਜਾਨਾ, ਠੀਕ ਹੈ। ਤਾਂ ਇਹਦਾ ਰੋਣਾ ਪਿੱਟਣਾ ਦੇਖ ਕੇ ਉਹਨੇ ਦੋ ਚਾਰ ਗੱਲਾਂ ਤਾਂ ਉਹਨੇ ਮੰਨ ਲਈਆਂ। ਤੇ audience ਨੂੰ ਕੀ ਮੈਸੇਜ ਆ ਰਿਹਾ ਵੀ ਜੇ ਤੁਸੀਂ ਆਪਣੇ ਹਸਬੰਡ ਤੋਂ ਕੋਈ ਗੱਲ ਮਨਵਾਣੀ ਹੈ ਤਾਂ ਤੁਸੀਂ ਰੋਣ ਲੱਗ ਜਾਓ। ਤੁਹਾਡੇ ਕੋਲ ਤਾਂ ਪੈਸੇ ਹੈ, ਤੇਰਾ ਘਰ ਵਾਲਾ ਤਾਂ 10 ਗੱਲਾਂ ਵੀ ਤੇਰੀਆਂ ਮੰਨ ਲੂਗਾ, ਪਰ ਸਾਰਿਆਂ ਦੇ ਕੋਲ ਇੰਨੀ ਫਾਈਨੈਂਸ਼ੀਅਲ ਸਪੋਰਟ ਨਹੀਂ ਹੁੰਦੀ, ਠੀਕ ਹੈ। ਇਸ ਤਰ੍ਹਾਂ ਦੇ ਵਲੋਗ ਦਾ ਰੋਂਗ ਮੈਸੇਜ ਹੀ ਜਾਂਦਾ ਆ।
ਵਾਲੀ ਕੋਈ ਗੱਲ ਹੀ ਨਹੀਂ ਹੈਗੀ ਮੇਰੀ ਲਾਈਫ ਦੇ ਵਿੱਚ। ਅਸੀਂ ਬਹੁਤ ਖੁਸ਼ ਆ, ਬਹੁਤ ਹੈਪੀ ਆ।
ਉਹ ਇੱਕ
ਪਰਮਾਤਮਾ ਨੇ ਵਧੀਆ ਚੰਗੀ ਰੋਟੀ ਖਾਂਦੇ ਆ, ਚੰਗਾ ਪਾਉਣੇ ਆ, ਮਿਹਨਤ ਕਰਦੇ ਆ, ਪਰਮਾਤਮਾ ਨੇ ਵਧੀਆ ਕੰਮ ਲਾਏ ਹੋਏ ਆ।
ਕੱਲਾ ਕੱਲਾ ਘੁੰਮਣ ਨਹੀਂ ਜਾਂਦੇ।
ਬਸ ਕੱਲਾ ਘੁੰਮਣ ਨਹੀਂ ਜਾਂਦੇ, ਉਹ ਵੀ ਵਗ ਜਾਂਗੇ। ਤੇ ਇਹ ਅੱਜ ਦਾ ਪ੍ਰੈਂਕ ਸੀਗਾ।
ਠੀਕ ਹੈ।
ਠੀਕ।
ਹਾਂ, ਇਹ ਪ੍ਰੈਂਕ ਨਾ ਕਰਿਆ ਕਰ।
ਇਹ ਹੁਣ ਕੀ ਕਹਿ ਰਹੀ ਹੈ? ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਖੁਸ਼ ਹਾਂ, ਪਰਮਾਤਮਾ ਨੇ ਵਧੀਆ ਕੰਮੀ ਕਾਰੀ ਲਾਇਆ ਹੋਇਆ ਹੈ। ਤੁਸੀਂ ਸਾਰੇ ਆਪਣੀ ਲਾਈਫ ਦੇ ਵਿੱਚ ਖੁਸ਼ ਰਹੋ, ਇਹੀ ਸਾਡੀ ਕਾਮਨਾ ਰਹਿੰਦੀ ਹੈਗੀ ਹੈ। ਬਟ ਪੜ੍ਹੀ ਲਿਖੀ ਹੋਣ ਦੇ ਬਾਵਜੂਦ, ਬੁਟੀਕ ਹੋਣ ਦੇ ਬਾਵਜੂਦ ਵੀ ਜੇ ਤੂੰ ਇਹੋ ਜਿਹਾ ਕੰਟੈਂਟ ਨੂੰ ਪ੍ਰਮੋਟ ਕਰੇਂਗੀ, ਫਿਰ ਤਾਂ ਉਹ ਗਲਤ ਹੈ ਨਾ। ਤੇਰੇ ਵਲੋਗਸ ਦੇ ਵਿੱਚ ਕੀ ਹੁੰਦਾ ਹੈ? ਬੜੇ ਚਿਰਾਂ ਬਾਅਦ ਕਰਾਏ ਨੇਲ ਐਕਸਟੈਂਸ਼ਨ, ਠੀਕ ਹੈ, ਮੰਮੀ ਸਾਹਮਣੇ ਹੋਈ ਮੇਰੀ ਤੇ ਰਿੱਕੀ ਦੀ ਲੜਾਈ, ਮੰਮੀ ਕਹਿੰਦੇ ਮੇਰੀ ਨੂੰਹ ਤੇਜ਼ ਹੈ, ਅੱਜ ਆਏ ਵੱਡੇ ਭੂਆ, ਠੀਕ ਹੈ, ਮਨਪ੍ਰੀਤ ਦੇ ਸਕੂਲ, ਰਿੱਕੀ ਮੰਮੀ ਦੀ ਰੋਟੀ ਪਿੱਛੇ ਹੋਈ ਲੜਾਈ। ਇਹ ਕੀ ਤੇਰੇ ਵਲੋਗਸ ਦੇ ਵਿੱਚ ਤੇ ਫਿਰ ਮੀਨੂ ਸੀਰਾ, ਉਹ ਜਿਹੜੀ ਸਹਿਜ ਅਮਨ ਵਾਲੀ ਹੈ, ਉਹਨਾਂ ਦੇ ਵਲੋਗਾਂ ਦੇ ਵਿੱਚ ਤਾਂ ਕੋਈ ਫਰਕ ਹੀ ਨਹੀਂ ਨਾ ਰਿਹਾ, ਠੀਕ ਹੈ। ਤੁਸੀਂ ਸੋਸ਼ਲ ਮੀਡੀਆ ਦੀ ਅਰਨਿੰਗ ਨੂੰ ਪ੍ਰਾਇਮਰੀ ਅਰਨਿੰਗ ਸੋਰਸ ਬਣਾਇਆ ਹੋਇਆ, ਬੁਟੀਕ ਵੱਲ ਤੁਹਾਡਾ ਧਿਆਨ ਘੱਟ ਹੈ, ਵਲੋਗਾਂ ਵੱਲ ਤੇ ਰੀਲਸ ਵੱਲ ਜ਼ਿਆਦਾ ਹੈਗਾ, ਠੀਕ ਹੈ। ਆ ਸਾਈਡ ਤੇ ਮੈਂ ਤੇਰੀ ਸਾਰੀਆਂ ਰੀਲਸ ਵੀ ਚਲਾ ਦਿੰਦੀ ਹੈਗੀ ਆ, ਕਿਸ ਤਰ੍ਹਾਂ ਦੀਆਂ ਤੇਰੀਆਂ ਰੀਲਸ ਹੁੰਦੀਆਂ। ਓਕੇ, ਤਾਂ ਇਹ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਵੀ ਜੇ ਤੂੰ ਇਹੋ ਜਿਹਾ ਕੰਟੈਂਟ ਪ੍ਰੋਡਿਊਸ ਕਰ ਰਹੀ ਹੈ, ਠੀਕ ਹੈ, ਤੇ ਇਹਨਾਂ ਚੀਜ਼ਾਂ ਦਾ ਉਹਨਾਂ ਬੱਚਿਆਂ ਤੇ ਅਸਰ ਜਾਂਦਾ ਹੈ ਜੋ ਅੱਜ ਦੀ ਡੇਟ ਦੇ ਵਿੱਚ ਪੜ੍ਹ ਰਹੇ ਹੈ, ਜਿਨ੍ਹਾਂ ਨੇ 2-4 ਸਾਲ ਤੱਕ ਆਪਣੀ ਪੜ੍ਹਾਈ ਕੰਪਲੀਟ ਕਰਕੇ ਕੁਝ ਬਣਨਾ ਹੈ। ਉਹ ਕਹਿਣਗੇ ਵੀ ਪੜ੍ਹਨ ਤੋਂ ਬਾਅਦ ਵੀ ਜੇ ਇਹੀ ਕੰਮ ਕਰਨੇ ਤੇ ਫਿਰ ਪੜ੍ਹਾਈਆਂ ਦੀ ਕੀ ਜ਼ਰੂਰਤ ਹੈ, ਉਹ ਵੀ ਪੜ੍ਹਾਈਆਂ ਛੱਡ ਦੇਣਗੇ, ਠੀਕ ਹੈ। ਸੋਸ਼ਲ ਮੀਡੀਆ ਦੀ ਅਰਨਿੰਗ ਜਿਹੜੀ ਹੈਗੀ ਉਹ ਪਰਮਾਨੈਂਟ ਨਹੀਂ ਹੈ। ਜੇ ਸਰਕਾਰ ਇੱਕ ਰਾਤ ਦੇ ਵਿੱਚ ਟਿਕਟੋਕ ਬੈਨ ਕਰ ਸਕਦੀ ਹੈ ਤੇ YouTube, Instagram ਵੀ ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ। ਪੜ੍ਹੋ ਲਿਖੋ, ਆਪਣੇ ਅੰਦਰ ਸਕਿੱਲ ਡਿਵੈਲਪਮੈਂਟ ਕਰੋ। ਸੋਸ਼ਲ ਮੀਡੀਆ ਤੇ ਵਲੋਗਸ ਪਾਣੇ ਆ, ਰੀਲਸ ਪਾਣੇ ਆ, ਅਸੀਂ ਕਦੀ ਵੀ ਮਨਾ ਨਹੀਂ ਕੀਤਾ, ਬਟ ਇੱਕ ਉਹ ਚੀਜ਼ਾਂ ਦਾ ਸਟੈਂਡਰਡ ਵੀ ਹੁੰਦਾ ਆ, ਠੀਕ ਹੈ। ਤੇਰੇ ਵਰਗੀ ਪੜ੍ਹੀ ਲਿਖੀ ਤੋਂ ਮੈਨੂੰ ਇਹ ਉਮੀਦ ਨਹੀਂ ਸੀ। ਹੋਪ ਆਪਣੇ ਤੋਂ ਵਲੋਗਾਂ ਦੇ ਵਿੱਚ ਸੁਧਾਰ ਲਿਆਏਂਗੀ, ਠੀਕ ਹੈ ਜੀ। ਤੇ ਇਹ ਸੀ ਅੱਜ ਦੀ ਵੀਡੀਓ, ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।